ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, welcome back ਜੀ Kawar batth ਪੀਜਨਸ। ਤੇ ਜਿੱਦਾਂ ਕਿ ਆਪਣੇ ਆ ਉਸਤਾਦ ਜੀ ਹੈ ਜੀ, ਉਸਤਾਦ ਕਪਿਲ ਕੌਸ਼ਲ ਜੀ, ਤੇ ਨਾਲ ਸੰਜੂ ਉਸਤਾਦ ਜੀ ਹੋਣੀ ਅੰਮ੍ਰਿਤਸਰ ਤੋਂ, ਤੇ ਆ ਸਾਰੇ ਵੀਰ, ਠੀਕ ਹੈ ਜੀ, ਇਹਨਾਂ ਦੀ ਮੌਜੂਦਗੀ ਦੇ ਵਿੱਚ ਅੱਜ ਜਿਹੜੀ ਆ ਇਹ ਰਸਮ ਹੋਈ ਆ ਜੀ। ਉਸਤਾਦੀ ਦੀ ਪੱਗ ਜਿਹੜੀ ਆ ਇਹ ਕਪਿਲ ਕੌਸ਼ਲ ਉਸਤਾਦ ਜੀ ਉਹਨਾਂ ਨੂੰ ਅੱਜ ਦਿੱਤੀ ਗਈ ਹੈ ਜੀ। ਤੇ ਉਸਤਾਦ ਮੁਹੰਮਦ ਰਫੀ ਜੀ, ਠੀਕ ਹੈ ਜੀ, ਉਹਨਾਂ ਵੱਲੋਂ ਇਹ ਉਸਤਾਦੀ ਦੀ ਪੱਗ ਜਿਹੜੀ ਆ ਉਹ ਕਪਿਲ ਕੌਸ਼ਲ ਉਸਤਾਦ ਜੀ ਉਹਨਾਂ ਨੂੰ ਅੱਜ ਇਹ ਰਸਮ ਹੋਈ ਹੈ ਜੀ। ਤੇ ਸੰਜੂ ਉਸਤਾਦ ਜੀ ਹੋਣੀ ਉਹਨਾਂ ਦੀ ਹਾਜ਼ਰੀ ਦੇ ਵਿੱਚ, ਠੀਕ ਹੈ ਜੀ। ਤੇ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਜੀ ਕਪਿਲ ਕੌਸ਼ਲ ਉਸਤਾਦ ਜੀ ਉਹਨਾਂ ਨੂੰ, ਸੰਜੂ ਉਸਤਾਦ ਜੀ ਉਹਨਾਂ ਨੂੰ।
ਇਹ ਮੇਰੇ ਉਸਤਾਦ ਜੀ ਨੇ ਮੁਹੰਮਦ ਰਫੀ ਜੀ। ਸਾਡਾ ਕੋਈ ਤਕਰੀਬਨ ਤਿਰਾਨਵੇਂ ਛਿਆਨਵੇਂ ਸਤਾਨਵੇਂ ਤੋਂ ਬਾਅਦ ਸੀ, ਤੇ ਕੁਛ ਕਾਰਨਾਂ ਕਰਕੇ ਜਿਹੜੇ ਪਹਿਲੇ ਸਾਡੀ ਮੁਟਾਵ ਹੋਇਆ ਸੀ ਪਹਿਲੀ ਪਾਰਟੀ ਦੇ ਨਾਲ, ਪਹਿਲੇ ਮੇਰੇ ਉਸਤਾਦ ਸੀ ਉਸਤਾਦ ਸਵਰਨ ਸਿੰਘ ਜੀ ਗੁਰਦਾਸਪੁਰ ਵਾਲੇ, ਤੇ ਹੁਣ ਮਨਮੁਟਾਵ ਹੋਣ ਕਾਰਨ ਮੈਂ ਇਹਨਾਂ ਨੂੰ ਉਸਤਾਦ ਮੰਨਿਆ ਸੀ ਆਪਣਾ, ਤੇ ਅੱਜ ਇਹਨਾਂ ਨੇ ਪਗੜੀ ਦੀ ਰਸਮ ਜਿਹੜੀ ਹੈ ਮੈਂ ਇਹਨਾਂ ਅਦਾ ਕੀਤੀ ਹੈ, ਤੇ ਇਹਨਾਂ ਨੂੰ ਸ਼ੁਕਰਾਨੇ ਵਜੋਂ ਇਹ ਦੋ ਲੱਖ ਰੁਪਈਆ ਮੈਂ ਉਸਤਾਦ ਉਹਨਾਂ ਨੂੰ ਦੇ ਰਿਹਾ ਜੀ।
ਬਹੁਤ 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 ਮੁਬਾਰਕਾਂ ਜੀ, ਬਹੁਤ।
ਬਹੁਤ ਸਾਰੀਆਂ ਵਧਾਈਆਂ ਜੀ, ਮੁਬਾਰਕ।